ਓ ਮੇਰੀ ਇੱਕ ਗੱਲ ਸੁਣਦਾ, ਹਾਂ ਵੇ ਮੇਰੀ ਇੱਕ ਗੱਲ ਸੁਣਦਾ।
ਜਿਹੜੇ ਰੱਖੇ ਸਮੁੰਦਰਾਂ ਨੂੰ ਫਰਕ ਨਾ ਪਾਉਣ ਕਦੇ ਨਦੀਆਂ, ਖੁੰਡਿਆਂ ਪੁਰਾਣੇ ਉਹ ਝੂਠਾ ਸਭ ਨਵੀਆਂ। ਸਮੁੰਦਰਾਂ ਨੂੰ ਫਰਕ ਨਾ ਪਾਉਣ ਕਦੇ ਨਦੀਆਂ, ਖੁੰਡਿਆਂ ਪੁਰਾਣੇ ਉਹ ਝੂਠਾ ਸਭ ਨਵੀਆਂ। ਪੈਂਦੀਆਂ ਕਲਿੱਪ ਵਿੱਚ 40 ਬਿੱਲੋ ਇਕੱਠੀਆਂ, ਰੱਖਦੇ ਆ ਮੁੰਡੇ ਅੱਖਾਂ ਲਾਲ ਰੱਤੀਆਂ। ਹਰ ਚੈੱਕ ਪੁਆਇੰਟ ਉੱਤੇ ਮਾਮੇ ਲਾਉਂਦੇ ਬੱਤੀਆਂ। ਲੰਡੂ ਕਰਨ ਬੁਰਾਈਆਂ ਸਾਤੇ ਮਾਰਨ ਟਰਾਈਆਂ। ਤੇਰੇ ਸ਼ਹਿਰ ਦੀਆਂ ਬਿੱਲੀਆਂ ਤੇ ਬੱਗੀਆਂ, ਤੇਰੇ ਸ਼ਹਿਰ ਦੀਆਂ ਬਿੱਲੀਆਂ ਤੇ ਬੱਗੀਆਂ, ਤੇਰੇ ਸ਼ਹਿਰ ਦੀਆਂ ਬਿੱਲੀਆਂ ਤੇ ਬੱਗੀਆਂ। ਮੂੰਹ ਦੇ ਬਣ ਮਿੱਠੇ ਪਿੱਠਾਂ ਤੇ ਨਾ ਫੇਰੇ ਨਾਈਫ, ਖਰਿਆਂ ਨੂੰ ਹਰ ਕੋਈ ਕਰਦਾ ਨਾ ਲਾਈਕ। ਯਾਰਾਂ ਦਾ ਗਰੁੱਪ ਲੋਕੀ ਕਹਿੰਦੇ ਗੈਂਗ ਲਾਈਫ, ਯਾਰਾਂ ਦਾ ਗਰੁੱਪ ਲੋਕੀ ਕਹਿੰਦੇ ਗੈਂਗ ਲਾਈਫ। ਕਰਕੇ ਦਿਖਾਵੇ ਬਿੱਲੋ ਫੋਕੇ ਨਹੀਂ ਉਹ ਦਾਵੇ, ਮੋਢੇ ਉੱਤੇ ਗੰਨ ਰੱਖ ਫੈਸਲਾ ਸੁਣਾਵੇ। ਵਾਲ ਵੀ ਨੀ ਵਿੰਗਾ ਹੋਣਾ ਸਮਰੇ ਦੀ ਛਾਵੇਂ, ਵਾਲ ਵੀ ਨੀ ਵਿੰਗਾ ਹੋਣਾ ਸਮਰੇ ਦੀ ਛਾਵੇਂ। ਘੋੜੀਆਂ ਵੀ ਰੱਖੀਆਂ 10-10 ਲੱਖੀਆਂ, ਹੁੰਦੀਆਂ ਤਰੱਕੀਆਂ ਕਿਨੇ ਦੱਸ ਡੱਕੀਆਂ। ਪੈਂਦੀਆਂ ਕਲਿੱਪ ਵਿੱਚ 40 ਬਿੱਲੋ ਇਕੱਠੀਆਂ, ਰੱਖਦੇ ਆ ਮੁੰਡੇ ਅੱਖਾਂ ਲਾਲ ਰੱਤੀਆਂ। ਹਰ ਚੈੱਕ ਪੁਆਇੰਟ ਉੱਤੇ ਮਾਮੇ ਲਾਉਂਦੇ ਬੱਤੀਆਂ, ਹਰ ਚੈੱਕ ਪੁਆਇੰਟ ਉੱਤੇ ਮਾਮੇ ਲਾਉਂਦੇ ਬੱਤੀਆਂ, ਹਰ ਚੈੱਕ ਪੁਆਇੰਟ ਉੱਤੇ ਮਾਮੇ ਲਾਉਂਦੇ ਬੱਤੀਆਂ।